ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਜੀਵਨ ਕੁਮਾਰ।
ਇਸ ਬਾਰੇ।
ਵਾਕਿਆ ਤਾਂ ਜੀ ਤਰਵਿੰਦਰ ਸਿੰਘ ਦੀ ਸ਼ੌਪ ਸੀ ਡੈਕੋਰੇਸ਼ਨ ਦੀ। ਇਹਨੂੰ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ। ਫਾਇਰ ਨੂੰ ਅਸੀਂ ਫੋਨ ਕੀਤਾ, ਫਾਇਰ ਨਾਲ ਦੀ ਨਾਲ ਪਹੁੰਚੀ, ਕੋਸ਼ਿਸ਼ ਕੀਤੀ ਅਸੀਂ ਪੂਰੀ, ਉਦੋਂ ਜਲ ਕੇ ਸਾਰੀ ਸਵਾਹ ਹੋ ਚੁੱਕੀ ਸੀ। ਇਹਦੀ ਗਰੀਬ ਆਦਮੀ ਦੀ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਮ- ਮ- ਕੀਤੀ ਜਾਵੇ ਮਦਦ।
ਸਰ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਹਾਂਜੀ, ਅ, ਅੱਜ ਕਿਹੜੀ ਜਗ੍ਹਾ ਤੇ ਕੀ ਵਾਕਿਆ ਹੋਇਆ, ਕੀ ਕਹਿਣਾ ਚਾਹੋਗੇ ਜੀ?
ਜੀ, ਸੇਖਾ ਰੋਡ ਤੇ ਪ੍ਰਕਾਸ਼ ਮੀਟ ਵਾਲੇ ਕੋਲ ਸਾਡਾ ਦੁਕਾਨ ਸੀਗਾ ਜੀ, ਗੋਦਾਮ ਸੀਗਾ ਇੱਥੇ ਮੇਰਾ।
ਹਾਂਜੀ।
ਡੈਕੋਰੇਸ਼ਨ ਦਾ ਮੈਂ ਕੰਮ ਕਰਦਾ ਗਾ, ਬ੍ਰਾਈਡਲ ਐਂਟਰੀਆਂ ਦਾ। ਤੇ ਮੈਂ ਹੈ ਨਹੀਂ ਸੀਗਾ ਦੁਕਾਨ ਤੇ, ਉਦੋਂ ਨੂੰ ਇੱਥੇ ਅੱਗ ਲੱਗ ਗਈ।
ਇੱਕ
ਅੱਗ ਲੱਗਣ ਦਾ ਰੀਜਨ ਸੀਗਾ ਜਿਹੜਾ ਸ਼ਾਰਟ ਸਰਕਲ ਹੋਇਆ।
ਇੱਕ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ ਦੋ ਕੁ ਘੰਟੇ ਪਹਿਲਾਂ ਹੋਈ ਹੈ ਜੀ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਹਾਂਜੀ, ਮੌਕੇ ਤੇ ਆ ਗਏ ਸੀ, ਪਰ ਫਾਟਕ ਲੱਗੇ ਹੋਏ ਸੀ, ਥੋੜ੍ਹਾ ਲੇਟ ਪਹੁੰਚੇ, ਉਦੋਂ ਨੂੰ ਮੇਰਾ ਸਾਰਾ ਤਬਾਹ ਹੋ ਗਿਆ ਸੀਗਾ ਜੀ।
ਅ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਸਰ ਜੀ ਮੇਰਾ ਵੀਹ ਲੱਖ ਰੁਪਏ ਦਾ ਮਾਲ ਮਾਲ ਸੀਗਾ ਜੀ, ਬ੍ਰਾਈਡਲ ਐਂਟਰੀ ਦੇ ਮਸ਼ੀਨਾਂ ਮੇਰੀਆਂ ਸਾਰੀਆਂ ਮੱਚ ਗਈਆਂ ਜੀ।
ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੀਤ ਹੇਅਰ ਜੀ ਤੋਂ, ਸੀਐਮ ਸਾਹਿਬ ਤੋਂ ਇਹੀ ਕਹੂੰਗਾ, ਮੈਂ ਗਰੀਬ ਬੰਦਾ ਜੀ, ਬਹੁਤ ਮਸਾਂ ਇਹ ਦਿਨ ਮੈਂ ਲਿਆਇਆ ਸੀਗਾ, ਮੈਂ ਜਮਾ ਤਬਾਹ ਹੋ ਗਿਆ, ਕੁਛ ਨਹੀਂ ਬਚਿਆ। ਮੇਰਾ ਹੈਲਪ ਵੱਧ ਤੋਂ ਵੱਧ ਕੀਤਾ ਜਾਵੇ।
ਸਰ, ਕੀ ਨਾਮ ਹੈ ਜੀ ਆਪਣਾ?
ਅ, ਮੇਰਾ ਨਾਮ ਧਰਮਪ੍ਰੀਤ ਸਿੰਘ ਫਾਇਰਮੈਨ ਜੀ।
ਅ, ਅੱਜ ਕਿੱਥੇ ਅੱਗ ਲੱਗੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਠੀਕ ਆ।
ਤੁਸੀਂ ਮੌਕੇ ਤੇ ਪਹੁੰਚੇ ਹੋ।
ਇਹ ਨਾ ਸਰ ਸਾਨੂੰ ਕਾਲ ਆਈ ਸੀਗੀ ਐਮਰਜੈਂਸੀ, ਕਹਿੰਦੇ ਵੀ ਅ, ਆਪਣੇ ਸੇਖਾ ਰੋਡ ਤੇ ਹੀ ਗੋਦਾਮਾਂ ਕੋਲੇ ਅੱਗ ਲੱਗੀ ਆ ਵੀ ਡੈਕੋਰੇਸ਼ਨ ਦੀ ਦੁਕਾਨ 'ਚ।
ਤਾਜ ਪੈਲਸ ਵਾਲੀ ਗਲੀ।
ਤੇ ਉਹ ਬਸ ਜਦੋਂ ਸਾਨੂੰ ਪਤਾ ਲੱਗਿਆ ਜੀ, ਤੁਰੰਤ ਦੋ ਜਿਹੜੇ ਫਾਇਰ ਟੈਂਡਰ ਲੈ ਕੇ ਜੀ ਅੱਗ ਤੇ ਆਪਣੇ ਘਟਨਾ ਸਥਾਨ ਤੇ ਪਹੁੰਚ ਗਏ।
ਅ, ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਤੁਰੰਤ ਪਹੁੰਚ ਗਏ ਜੀ ਅਸੀਂ, ਉਹਦੀ ਅੱਗ ਤੇ ਕਾਬੂ ਪਾ ਲਿਆ ਸੀਗਾ। ਤੇ ਇਹ 'ਚ ਡੈਕੋਰੇਸ਼ਨ ਦਾ ਸਾਰਾ ਸਮਾਨ ਸੀਗਾ, ਸ਼ਾਰਟ ਸਰਕਟ ਨਾਲ ਅੱਗ ਆ ਜਿਹੜੀ ਉਹ ਲੱਗੀ ਸੀਗੀ ਤੇ ਅ, ਅੱਧ ਨਾਲੋਂ ਜ਼ਿਆਦਾ ਸਮਾਨ ਹੀ ਜਿਹੜਾ ਜੜ- ਅ, ਸੜ ਕੇ ਸੁਆਹ ਹੋ ਗਿਆ।
ਕਿੰਨਾ ਕੁ ਨੁਕਸਾਨ ਲੱਗਦਾ ਹੈ?
ਨੁਕਸਾਨ ਲਗਭਗ ਸਾਰਾ ਕਾਫੀ ਸਮਾਨ ਹੀ ਸੜ ਗਿਆ ਜੀ, ਸਾਰਾ ਹੀ ਜਿੰਨਾ ਸੀਗਾ ਦੁਕਾਨ ਦੇ ਵਿੱਚ।
ਠੀਕ।